ਕਿਸਾਨ ਭਰਾਵੋ, ਜਦੋਂ ਵੀ ਕੁਝ ਸਮੇਂ ਪਹਿਲਾਂ ਆਪਾਂ ਨਿਗਾਹ ਮਾਰੀਏ ਤਾਂ ਜਿਹੜੇ ਆਪਣੇ ਬਜ਼ੁਰਗ ਹੁੰਦੇ ਸੀਗੇ, ਕੀ ਉਹਨਾਂ ਕੋਲੋਂ ਉਦੋਂ ਇਹ ਮਸ਼ੀਨਾਂ ਹੁੰਦੀਆਂ ਸੀਗੀਆਂ ਜਿਹੜੇ ਅੱਜ ਕੱਲ੍ਹ ਸੁਪਰ ਸੀਡਰ ਆ ਗਏ ਜਾਂ ਜ਼ੀਰੋ ਡਰਿੱਲ ਆ ਗਈ ਜਾਂ ਕੋਈ ਹੋਰ ਲਾ ਲਓ? ਉਦੋਂ ਨਹੀਂ ਹੁੰਦੀਆਂ ਸੀਗੀਆਂ। ਉਹਨਾਂ ਕੋਲੋਂ ਜੇ ਹੁੰਦੀਆਂ ਵੀ ਤਾਂ ਬਲਦਾਂ ਵਾਲੀ ਇੱਕ ਪੋਰ ਵਾਲੀਆਂ ਹੁੰਦੀਆਂ ਸੀਗੀਆਂ ਅਤੇ ਉਹਦੇ ਨਾਲ ਉਹ ਕਣਕ ਬੀਜਦੇ ਹੁੰਦੇ ਸੀਗੇ, ਅਤੇ ਜਾਂ ਫਿਰ ਜ਼ਿਆਦਾਤਰ ਕੀ ਕਰਦੇ ਸੀਗੇ, ਉਹ ਛੱਟਾ ਮਾਰਦੇ ਹੁੰਦੇ ਸੀਗੇ। ਅਤੇ ਚਲੋ ਉਦੋਂ ਉਸ ਹਿਸਾਬ ਨਾਲ ਕੋਈ ਇੰਨੇ ਮੰਨ ਲਓ ਰੇਹਾਂ ਸਪਰੇਆਂ ਦੀ ਵਰਤੋਂ ਨਹੀਂ ਕਰਦੇ ਹੁੰਦੇ ਸੀਗੇ। ਕੋਈ ਰੂੜੀ ਦੀ ਖਾਦ ਹੋ ਗਈ ਜਾਂ ਇੱਦਾਂ ਹੋ ਗਈ, ਉਸ ਹਿਸਾਬ ਨਾਲ ਕੁਛ ਮੰਨ ਲਓ ਜਿੰਨਾ ਪਾਣੀ ਕੁਦਰਤੀ ਤੌਰ 'ਤੇ ਮੀਂਹ ਦਾ ਜਾਂ ਨਹਿਰ ਦਾ ਹੁੰਦਾ ਸੀਗਾ, ਜ਼ਿਆਦਾਤਰ ਇਹੀ ਪਾਣੀ ਹੁੰਦੇ ਸੀਗੇ, ਟਿਊਬਵੈੱਲ ਤਾਂ ਬਾਅਦ 'ਚ ਆਏ ਨੇ। ਜਿਹੜੇ ਤੁਸੀਂ ਇਹ ਸਾਹਮਣੇ ਕਣਕ ਦੇਖ ਰਹੇ ਹੋ, ਇਹ ਵੀ ਆਪਾਂ ਛੱਟਾ ਮਾਰ ਕੇ ਬੀਜੀ ਏ। ਦੋ ਵਾਰੀ ਆਪਾਂ ਤਵੀਆਂ ਮਾਰੀਆਂ ਇਹਦੇ 'ਚ। ਪਹਿਲਾਂ ਤਵੀਆਂ ਮਾਰ ਕੇ ਉਸ ਤੋਂ ਬਾਅਦ ਛੱਟਾ ਮਾਰ ਕੇ ਆਪਾਂ ਇਹਦੇ ਉੱਪਰ ਰੋਟਾਵੇਟਰ ਮਾਰ ਦਿੱਤਾ। ਅਤੇ ਤੁਸੀਂ ਕਣਕ ਦੀ ਗਰੋਥ ਚੈੱਕ ਕਰੋ। ਹੁਣ ਜਿਸ ਅੱਜ ਦੀ ਆਪਾਂ ਗੱਲ ਕਰੀਏ ਤਾਂ ਪੰਜਾਬ ਵਿੱਚ ਸਭ ਨਾਲੋਂ ਵੱਧ ਜਿਹੜਾ ਮੰਨ ਲਓ ਸੰਦ ਵਰਤਿਆ ਜਾਂਦਾ ਉਹ ਹੈਗਾ ਸੁਪਰ ਸੀਡਰ। ਸੁਪਰ ਸੀਡਰ ਵੀ ਵਧੀਆ ਸੰਦ ਏ, ਵਧੀਆ ਹੈ। ਕਈ ਮੰਨ ਲਓ ਕਿਸਾਨ ਸੁਪਰ ਸੀਡਰ ਨਾਲ ਜ਼ਿਆਦਾਤਰ ਬੀਜਦੇ ਨੇ, ਕਈ ਕਿਰਾਏ 'ਤੇ ਬਿਜਾਉਂਦੇ ਨੇ ਅਤੇ ਕਈਆਂ ਕੋਲ ਆਪਦਾ ਵੀ ਹੈਗਾ। ਬਾਕੀ ਸੁਪਰ ਸੀਡਰ ਹੋ ਗਿਆ ਜਾਂ ਹੈਪੀ ਸੀਡਰ ਹੋ ਗਿਆ ਜਾਂ ਆਪਾਂ ਵਾਹ ਕੇ ਬੀਜੀਏ, ਜੇ ਆਪਣੀ ਜ਼ਮੀਨ 'ਚ ਵਧੀਆ ਵੱਤਰ ਹੈਗਾ ਤਾਂ ਦਾਣੇ ਨੇ ਉੱਗ ਹੀ ਪੈਣਾ। ਆਪਾਂ ਪਹਿਲਾਂ ਇੱਕ ਵੀਡੀਓ ਪਾਈ ਸੀਗੀ ਜ਼ੀਰੋ ਡਰਿੱਲ ਵਾਲੀ, ਤੁਸੀਂ ਆਪਣੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ। ਅਤੇ ਹੁਣ ਆਪਾਂ ਲੈ ਕੇ ਆਏ ਹਾਂ ਇਹ ਛੱਟੇ ਵਾਲੀ ਕਣਕ ਦੀ ਵੀਡੀਓ। ਤੁਹਾਨੂੰ ਮੈਂ ਗਰੋਥ ਚੈੱਕ ਕਰਾਉਣਾ ਕਣਕ ਦੀ। ਆਹ ਇੱਕ ਦਾਣਾ ਹੈ, ਆਹ ਤੁਸੀਂ ਦੇਖ ਰਹੇ ਹੋਗੇ ਥੱਲੋਂ ਇੱਕ ਦਾਣਾ ਹੈ ਆਹ ਵਾਲਾ, ਇੱਕ, ਦੋ, ਤਿੰਨ, ਚਾਰ ਅਤੇ ਪੰਜ, ਲਗਭਗ ਪੰਜ ਸ਼ਾਖਾਵਾਂ ਇਹਨੇ ਕੱਢ ਚੁੱਕਿਆ। ਇਹ ਪੰਜਾਹ ਦਿਨਾਂ ਦੀ ਕਣਕ ਹੋ ਚੁੱਕੀ ਹੈ। ਦੋ ਗੱਟੇ ਪੈ ਗਏ ਇਹਦੇ 'ਚ ਯੂਰੀਆ ਦੇ। ਅਤੇ ਜੇ ਆਪਾਂ ਸਪਰੇਅ ਦੀ ਗੱਲ ਕਰੀਏ, ਹੁਣ ਤੱਕ ਇਹਦੇ 'ਚ ਜ਼ੀਰੋ ਸਪਰੇਅ ਆ। ਹੁਣ ਆਪਾਂ ਇਹ 'ਚ ਸਪਰੇਅ ਕਰਾਂਗੇ ਗੁੱਲੀ ਡੰਡੇ ਵਾਲੀ, ਬਸ ਤਿਆਰੀ ਇੱਕ ਦੋ ਦਿਨਾਂ ਤੇ ਕਰੀ। ਤੁਸੀਂ ਗਰੋਥ ਚੈੱਕ ਕਰਕੇ ਦੱਸੋ ਤੁਹਾਨੂੰ ਕਿਵੇਂ ਦੀ ਲੱਗੀ। ਜੇ ਮੇਰੇ ਹਿਸਾਬ ਨਾਲ ਮੰਨਿਆ ਜਾਵੇ ਤਾਂ ਇਹ ਮੈਨੂੰ ਸੁਪਰ ਸੀਡਰ ਨਾਲੋਂ ਵਧੀਆ ਲੱਗੀ। ਸੁਪਰ ਸੀਡਰ 'ਚ ਇਸ ਤਰ੍ਹਾਂ ਹੁੰਦਾ ਵੀ ਜਿੱਥੇ ਜ਼ਿਆਦਾ ਪਰਾਲੀ ਆ ਗਈ, ਜਿੱਥੇ ਮਤਲਬ ਜ਼ਿਆਦਾ ਪਰਾਲੀ ਆਈ, ਉੱਥੇ ਕਣਕ ਆਪਣੀ ਕਈ ਵਾਰ ਘੱਟ ਵੀ ਉੱਗਦੀ ਏ, ਅਤੇ ਜਿੱਥੇ ਜ਼ਿਆਦਾ ਪਰਾਲੀ ਆਈ ਆਪਣਾ ਉਹ ਵੱਤਰ ਵੀ ਖਿੱਚੀ ਜਾਂਦੀ ਪਰਾਲੀ ਜ਼ਮੀਨ ਦਾ। ਸੋ ਉੱਥੇ ਆਪਾਂ ਨੂੰ ਦਿੱਕਤ ਇਹ ਆਉਂਦੀ ਏ ਵੀ ਉੱਥੇ ਕਣਕ ਘੱਟ ਉੱਗਦੀ ਏ। ਉੱਗ ਉਹ ਵੀ ਪੈਂਦੀ ਬਾਅਦ 'ਚ ਜਦੋਂ ਪਾਣੀ ਲੱਗਦਾ। ਜੇ ਇਹਦੇ ਵਿੱਚ ਕੋਈ ਦਾਣਾ ਉੱਪਰ ਰਹਿ ਜਾਂਦਾ, ਉਹ ਵੀ ਉੱਗ ਪੈਂਦਾ ਬਾਅਦ ਵਿੱਚ ਪਾਣੀ ਲੱਗਣ ਤੋਂ ਬਾਅਦ। ਪਰ ਉਹ ਉਹਦੇ 'ਚ ਇਹਦੇ 'ਚ ਇੱਕ ਇਹ ਮਤਲਬ ਸਮੱਸਿਆ ਆਉਂਦੀ ਹੈ ਆਪਣੀ ਛੱਟੇ ਵਾਲੀ 'ਚ, ਜਿਹੜਾ ਦਾਣਾ ਉੱਪਰ ਰਹਿੰਦਾ ਹੈ ਉਹ ਪਾਣੀ ਲੱਗਣ ਤੋਂ ਬਾਅਦ ਉੱਗਦਾ ਹੈ, ਅਤੇ ਕਿਉਂਕਿ ਉਹਦੀ ਜੜ੍ਹ ਬਾਹਲੀ ਡੂੰਘੀ ਨਹੀਂ ਹੁੰਦੀ ਗੀ, ਬਸ ਡਿੱਗਣ ਦੀ ਸਮੱਸਿਆ ਆਉਂਦੀ ਹੈ ਕਿਤੇ ਕਿਤੇ। ਹੁਣ ਤੁਸੀਂ ਆਹ ਵੀ ਦੇਖ ਰਹੇ ਹੋਗੇ ਇਹ ਪੱਤੇ ਝੁਗੇ ਪਏ ਆ। ਬਾਕੀ ਇਹ ਕੋਈ ਸਮੱਸਿਆ ਨਹੀਂ ਹੈਗੀ ਗੀ, ਕਿਉਂਕਿ ਇਹ ਵਰਾਇਟੀਆਂ ਵੱਖੋ ਵੱਖ ਹੁੰਦੀਆਂ ਨੇ। ਇਹ ਸਮਾਂ ਪਾ ਕੇ ਇਹਨੇ ਹੌਲੀ ਹੌਲੀ ਪੱਤੇ ਚੱਕ ਜਾਣੇ, ਇਹ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ। ਅਤੇ ਜੇ ਤੁਸੀਂ ਵੀ ਛੱਟਾ ਮਾਰ ਕੇ ਬੀਜਦੇ ਹੋ ਤਾਂ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਆ ਜੇ, ਆਪਣਾ ਏਰੀਆ ਵੀ ਦੱਸਿਆ ਜੇ, ਅਤੇ ਤੁਸੀਂ ਦੱਸਿਆ ਜੇ ਵੀ ਤੁਸੀਂ ਕਿੰਨਾ ਬੀਜ ਪਾਉਂਦੇ ਹੋ। ਆਪਾਂ ਇਹਦੇ ਵਿੱਚ ਪੰਜਾਹ ਕਿੱਲੋ ਬੀਜ ਵਰਤਿਆ।
ਸੋ ਬਹੁਤ ਬਹੁਤ ਧੰਨਵਾਦ ਕਿਸਾਨ ਭਰਾਵੋ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਅਗਲੀ ਵੀਡੀਓ ਆਪਾਂ ਸੱਠ ਦਿਨਾਂ ਤੇ ਲੈ ਕੇ ਆਵਾਂਗੇ ਆਪਾਂ ਇਹਦੀ, ਜਦੋਂ ਆਪਾਂ ਤੀਜਾ ਗੱਟਾ ਯੂਰੀਆ ਦਾ ਪਾਵਾਂਗੇ ਤੇ ਸਪਰੇਅ ਉਦੋਂ ਹੋ ਜਾਏਗੀ ਆਪਣੀ ਗੁੱਲੀ ਡੰਡੇ ਵਾਲੀ। ਤੀਜਾ ਗੱਟਾ ਯੂਰੀਆ ਦਾ ਪਾ ਕੇ ਆਪਾਂ ਇਹਨੂੰ ਯੂਰੀਆ ਬੰਦ ਕਰ ਦਾਂਗੇ। ਉਸ ਤੋਂ ਬਾਅਦ ਆਪਾਂ ਇਹਨੂੰ ਪਾਣੀ ਲਾਵਾਂਗੇ ਦੂਸਰਾ। ਸੋ ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ।